ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ। ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ ਵਾਂਗੂ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਸੱਤ ਅੱਠ ਨਗ ਬਾਈ ਦੇ ਸੇਲ ਨੇ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ, ਪਿੰਡ ਰੋਡੇ, ਕੋਠੇ ਸੰਤ ਭਿੰਡਰਾਂ ਵਾਲੇ,
ਜ਼ਿਲ੍ਹਾ ਤੇ ਤਹਿਸੀਲ ਜੀ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਠੀਕ ਆ ਜੀ, ਅੱਜ ਅੱਠ ਨੌ ਨਗ ਸੇਲ ਆ ਜੀ?
ਅਜੇ ਹੈਗੇ ਆ ਛੇ ਸੱਤ।
ਹਾਂਜੀ, ਤੇ ਆਪਾਂ ਵੀਡੀਓ ਬਾਅਦ ਚ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਮੇਰੇ ਤੇ ਮੇਰੇ ਚੈਨਲ ਵੱਲੋਂ ਸਪੈਸ਼ਲ ਬੇਨਤੀ ਹੈ ਜੀ। ਮੇਰਾ ਕੰਮ ਆ ਜੀ ਸਿਰਫ ਵੀਡੀਓ ਬਣਵਾਉਣਾ।
ਸਹੀ ਗੱਲ ਆ।
ਮੇਰਾ ਕੰਮ ਆ ਜੀ, ਜਿਹੜਾ ਤੁਸੀਂ ਪਸ਼ੂ ਲੈਣਾ ਗਾ, ਆਪਦੀ ਦੇਖ ਪਰਖ ਗੌਰ ਨਾਲ ਲਿਆ ਕਰੋ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਜੇ ਉਹਦੇ 'ਚ ਤੁਹਾਡਾ ਕੋਈ ਨਫਾ ਨੁਕਸਾਨ ਹੁੰਦਾ ਗਾ ਤੇ ਉਹਦੇ 'ਚ ਚੈਨਲ ਦਾ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਸਹੀ ਗੱਲ ਹੈ ਨਾ ਜੀ?
ਬਿਲਕੁਲ ਜੀ, ਸਹੀ ਗੱਲ ਆ।
ਕਿਉਂਕਿ ਮੈਂ ਮੇਰਾ ਸਿਰਫ ਤੁਹਾਨੂੰ ਇੱਕ ਪਸ਼ੂ ਦਿਖਾਉਣ ਦਾ ਕੰਮ ਆ ਜੀ।
ਹੂੰ
ਮੈਂ ਨਾ ਕਿਸੇ ਬੰਦੇ ਨੂੰ ਪਰਸਨਲ ਤੌਰ ਤੇ ਜਾਣਦਾ ਹੁੰਦਾ, ਨਾ ਕਿਸੇ ਪਸ਼ੂ ਨੂੰ ਜਾਣਦਾ ਹੁੰਦਾ।
ਦੇਖੋ ਜੀ, ਹੁਣ ਆਹ ਮੱਝ ਹੈ, ਇਹਦੇ ਵਿੱਚ ਆਪਾਂ ਨੂੰ ਉਹਨਾਂ ਨੇ ਕਹਿਤਾ ਵੀਹ ਵੀਹ ਦਿਨ ਪਏ ਹੈ, ਮਹੀਨਾ ਲੈ ਜੂਗੀ।
ਹਾਂਜੀ। ਹਾਂਜੀ।
ਲੈਣ ਵਾਲੇ ਨੂੰ ਪਤਾ ਵੀ ਇਹ ਮਹੀਨਾ ਲੈ ਜੂਗੀ। ਜੇ ਮੈਂ ਕਹਤਾ ਦੋ ਦਿਨ ਲੈ ਜੂਗੀ, ਉਹਨੂੰ ਪਤਾ ਵੀ ਦਿਨ ਵੀਹ ਲੈ ਜੂਗੀ।
ਸਹੀ ਗੱਲ ਹੈ।
ਇਹਦਾ ਮੈਨੂੰ ਪਤਾ ਜਾਂ ਗਾਂਹ ਵਾਲੇ ਨੂੰ ਪਤਾ। ਤੈਨੂੰ ਵੀਹ ਕਹਤਾ, ਤੂੰ ਕਹਿ ਦੇਂਗਾ ਵੀਹ ਹੈ, ਤੈਨੂੰ ਦੋ ਕਹਤਾ, ਤੂੰ ਕਹਿ ਦੇਂਗਾ ਦੋ ਹੈ।
ਸਹੀ ਗੱਲ ਹੈ।
ਇਹਦੇ ਵਿੱਚ ਤੇਰਾ ਤਾਂ ਰੋਲ ਹੀ ਨਹੀਂ ਬਣ ਸਕਦਾ।
ਹਾਂਜੀ।
ਤੇਰਾ ਤਾਂ ਸਿਰਫ ਆਹ ਬਣਾਉਣੀ ਆਹ, ਹੁਣ ਤੈਨੂੰ ਨਹੀਂ ਪਤਾ ਸੂਈ ਹੈ ਕਿ ਸੂਣ ਵਾਲੀ ਹੈ, ਇਹ ਤਾਂ ਮੈਂ ਦੱਸਣਾ।
ਹਾਂਜੀ। ਜਿਹੜਾ ਕੋਈ ਇਨਫੋਰਮੇਸ਼ਨ ਜਿਹੜੀ ਹੁੰਦੀ ਆ ਪਸ਼ੂ ਦੀ, ਉਹ ਮਾਲਕ ਦੁਆਰਾ ਦਿੱਤੀ ਜਾਂਦੀ ਹੈ ਜੀ।
ਮਾਲਕ ਨੇ ਦੱਸਣਾ ਵੀ ਇਹ ਆਹ ਹੈ, ਤੇ ਤੁਹਾਡਾ ਤਾਂ ਇਹਦੇ ਵਿੱਚ ਰੋਲ ਹੀ ਨਹੀਂ ਬਣਦਾ, ਹੀ ਨਹੀਂ ਰੋਲ ਕੋਈ ਵੀ।
ਹਾਂਜੀ, ਇਹਦੇ 'ਚ ਜੇ ਕਿ ਉਹੀ ਕਿਸੇ ਵੀਰ ਦਾ ਨੁਕਸਾਨ ਹੁੰਦਾ ਜਾਂ ਫਾਇਦਾ ਹੁੰਦਾ, ਉਹਦੇ 'ਚ ਚੈਨਲ ਜ਼ਿੰਮੇਵਾਰ ਨਹੀਂ ਹੋਊਗਾ।
ਬਿਲਕੁਲ ਨਹੀਂ ਹੁੰਦਾ ਜੀ, ਬਿਲਕੁਲ।
ਇਹ ਮੇਰੇ ਤੇ ਮੇਰੇ ਚੈਨਲ ਵੱਲੋਂ ਸਪੈਸ਼ਲ ਬੇਨਤੀ ਹੈ ਜੀ। ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਮੱਝ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹਦਾ ਹੀ ਚੌਦਾਂ ਕਿਲੋ ਦੁੱਧ ਚੁਆਤਾ, ਚੁਆਤਾ ਤੇ ਇਹ ਸੇਲ ਹੋ ਗਈ।
ਚਵਾਤਾ ਜੀ? ਸੇਲ ਹੋ ਗਈ ਜੀ।
ਹਾਂ,
ਤੇ ਕਦੋਂ ਕੋਈ ਬਾਈ ਸੇਲ?
ਇਹ ਸੇਲ ਸਮਝ ਲਓ ਅੱਜ ਹੀ ਹੋਈ ਹੈ, ਉਹ ਤਾਂ ਕੱਲ੍ਹ ਦੀ ਹੋਈ ਵੀ ਹੈ, ਪਰ ਅੱਜ ਹੋਈ ਹੈ ਚੁਆਈ ਕਰਾ ਕੇ।
ਠੀਕ ਆ, ਚਵਾਈ ਓਕੇ ਹੋ ਗਈ।
ਓਕੇ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਚੌਦਾਂ ਕਿਲੋ ਦੁੱਧ ਕੰਡੇ ਵਾਲਾ ਚਵਾ ਤਾ। ਠੀਕ ਆ ਜੀ, ਇਹ ਸੇਲ ਹੋ ਗਈ ਆ। ਦੋ ਨੰਬਰ ਤੇ ਆ ਜਾਂਗੇ ਆਪਾਂ, ਇਹਦੀ ਕੀ ਡਿਟੇਲ ਆ ਜੀ?
ਤੀਜੇ ਸੂਏ ਸੂਣਾ ਇਹਨੇ।
ਠੀਕ ਆ ਜੀ।
ਇੱਕ ਮਹੀਨੇ ਦੇ ਵੀਹ ਤੋਂ ਇੱਕ ਮਹੀਨੇ ਦੇ ਵਿੱਚ ਇਹਦੇ ਟਾਈਮ ਰਹਿੰਦਾ।
ਠੀਕ ਆ ਜੀ।
ਦਸ ਦਿਨ ਵੱਧ ਵੀ ਲੈ ਸਕਦੀ ਹੈ, ਵੀਹ ਦਿਨ ਤੇ ਵੀ ਸੂ ਸਕਦੀ ਹੈ।
ਹਾਂਜੀ। ਠੀਕ ਹੈ, ਮਹੀਨਾ ਮੰਨ ਕੇ ਚੱਲੋ।
ਹਨਾ, ਅਗਲੇ ਨੇ ਕਹਤਾ ਵੀ ਮਹੀਨੇ ਦੇ ਲਗਭਗ, ਤੇ ਆਪਾਂ ਵੀ ਕਹਤਾ ਮਹੀਨੇ ਦੇ ਲਗਭਗ ਇਹ ਲਊਗੀ।
ਠੀਕ ਆ ਜੀ। ਠੀਕ ਹੈ ਜੀ।
ਇਹਨੇ ਦੁੱਧ ਉਹ ਕਹਿੰਦੇ ਚੌਦਾਂ ਕਿਲੋ ਦਿੱਤਾ ਹੈ, ਤੇਰਾਂ ਦਿੱਤਾ, ਬਾਰਾਂ ਦਿੱਤਾ ਹੈ। ਇਹ ਦਿੱਤੇ ਤੋਂ ਪਤਾ ਲੱਗੂ ਇਹ ਕਿੰਨਾ ਦਿੰਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਸੀ ਹਾਂਜੀ।
ਅੱਜ ਇਹਦੇ ਥਣ ਓਕੇ ਹੈ। ਮੇਰੀ ਥਣਾਂ ਦੀ ਜਦੋਂ ਕੋਈ ਬੰਦੇ ਨੇ ਪਾਸ ਕਰਨੀ ਹੋਈ, ਆ ਕੇ ਇਹਦੇ ਥਣ ਨਾ ਪਾਸ ਹੋਣ, ਫਿਰ ਮੈਨੂੰ ਕਹਿ ਸਕਦਾ।
ਹਾਂਜੀ। ਠੀਕ ਹੈ ਜੀ।
ਮੇਰੀ ਤਾਂ ਇੰਨੀ ਜ਼ਿੰਮੇਵਾਰੀ ਹੈ ਵੀ ਜੇ ਗਲਤ ਹੈ ਤਾਂ ਮੈਂ ਸਹੀ ਨਹੀਂ ਕਰਦਾ ਵੀ ਬੰਦਾ ਆ ਕੇ ਤੇ ਮੁੜ ਕੇ ਗਲਤ ਕਰੇ।
ਠੀਕ ਹੈ ਜੀ।
ਊਂ ਗਲਤ ਕਰ ਦੂ ਤਾਂ ਕਰ ਦੇ।
ਠੀਕ ਹੈ ਜੀ।
ਆਪਾਂ ਉਹਨੂੰ ਵੀ ਨਹੀਂ ਕਹਿੰਦੇ ਵੀ ਜੇ ਮੇਰੀ ਸਹੀ ਹੈ ਤੇ ਤੂੰ ਵੀ ਸਹੀ ਕਹਿ, ਆਪਾਂ ਇਉਂ ਨਹੀਂ ਕਹਿੰਦੇ।
ਹਾਂਜੀ। ਠੀਕ ਹੈ ਜੀ।
ਹਾਂ,
ਤੇ ਸੀਮਨ ਦਾ ਦੱਸਿਆ ਬਾਈ ਮਾਲਕਾਂ ਨੇ?
ਬਾਕੀ ਹੈ ਨਹੀਂ, ਸੀਮਨ ਦਾ ਨਹੀਂ ਪਤਾ।
ਸੀਮਨ ਦਾ ਸੀਮਨ ਦਾ ਨਹੀਂ ਦੱਸਿਆ। ਤੋਰ।
ਬਾਕੀ ਪਤਾ ਕੀ ਹੈ, ਜਦੋਂ ਰੁੱਤ ਬਦਲਦੀ ਹੈ ਨਾ, ਜਿਹੜੇ ਆ ਭਾਅ 'ਚ ਅੱਜ ਆਪਾਂ ਇਹ ਦੇਣੀ ਹੈ, ਇਹ ਜਦੋਂ ਨੂੰ ਇਹਦੀ ਰੁੱਤ ਆਉਣੀ ਹੈ, ਪੰਦਰਾਂ ਹਜ਼ਾਰ, ਦਸ ਪੰਦਰਾਂ ਹਜ਼ਾਰ ਇਹ ਰੇਟ ਹੀ ਇਹਦਾ ਤਾਂ ਹੋ ਜਾਣਾ, ਬਿਲਕੁਲ ਹੀ ਵੱਧ ਜਾਣਾ।
ਹਾਂਜੀ। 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 ਵੱਧ ਜਾਣੀ। ਠੀਕ ਹੈ ਜੀ। ਤੇ ਤੋਰ ਕੇ ਦਿਖਾ ਦਿਓ ਜੀ। ਤੇ ਮਾਲਕਾਂ ਨੇ ਦੁੱਧ ਦੱਸਿਆ ਹੋਣਾ ਪਿਛਲੇ ਸੂਏ ਕਿੰਨਾ ਚੋਇਆ ਜੀ?
ਦੇਖੋ ਜੀ, ਮੇਰਾ ਜਿਹੜਾ ਨਾ ਮੈਂ ਮੰਨਦਾ ਹੀ ਨਹੀਂ ਇਸ ਚੀਜ਼ ਨੂੰ। ਅਗਲਾ ਕਹਿੰਦਾ ਪੰਦਰਾਂ ਕਿਲੋ, ਕੋਈ ਚੌਦਾਂ ਕਿਲੋ, ਤੇਰਾਂ, ਦੁੱਧ ਇਹਦਾ ਸਹੀ ਦੁੱਧ ਤਾਂ ਚੋਏ ਦਾ ਹੀ ਹੈ।
ਹਾਂਜੀ। ਠੀਕ ਹੈ ਜੀ, ਸੇਵਾ ਦਾ ਹੀ ਆ ਦੁੱਧ।
ਦੁੱਧ ਸੇਵਾ ਦਾ, ਨਸਲ ਦਾ ਚੋਏ ਤੋਂ ਪਤਾ ਲੱਗਦਾ ਵੀ ਇੰਨਾ ਦਿੰਦੀ।
ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਣੀ ਆ।
ਹੁਣ ਮੈਂ ਕਹਿ ਦਿੰਦਾ ਇਹ ਸੋਲਾਂ ਕਿਲੋ ਸੀਗਾ ਪਿਛਲੇ ਸਾਲ, ਕੀ ਫਾਇਦਾ ਇਹ ਤਾਂ।
ਠੀਕ ਹੈ ਜੀ। ਲਗਭਗ ਬਾਈ ਕਹਿੰਦਾ ਮਹੀਨੇ ਦੀ ਕੱਚੀ ਆ, ਕੱਦ ਕਾਠ ਦੀ ਚੰਗੀ ਆ, ਤੀਜੇ ਸੂਏ ਸੂੰਦੀ ਆ ਜੀ। ਥਣਾ ਵਗੈਰਾ ਦੀ ਓਕੇ ਆ, ਤਸੱਲੀ ਆ ਕੇ ਕਰ ਲਿਓ।
ਆ ਜਾ ਲੈ।
ਬਾਈ ਕਹਿੰਦਾ ਮੇਰੀ ਗਾਰੰਟੀ ਆ, ਥਣਾ ਦੀ ਪਾਸ ਆ। ਫੇਸ ਕੁਆਲਿਟੀ ਸੋਹਣੀ, ਰੰਗ ਰੂਪ ਸੋਹਣਾ ਜੀ, ਹੈਵੀ ਬਾਡੀ weight ਦੀ ਆ। ਦੁੱਧ ਬਾਈ ਬਾਈ ਕਹਿੰਦਾ ਸੇਵਾ ਦਾ, ਜੇ ਕੋਈ ਵੀਰ ਕਾ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਲੈ ਸਕਦਾ ਹੈ, ਜੇ ਕੋਈ ਘੱਟ ਕਰ ਲੂ ਤਾਂ ਘੱਟ ਲੈ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਚੌੜਾ ਪਿੱਠ ਪੂੜਾ, ਸੋਹਣੀ ਫੇਸ ਕੁਆਲਿਟੀ ਤੇ ਸੋਹਣਾ ਕੁੰਡਾ ਸਿੰਗ ਆ ਜੀ।
ਪਿੰਡਾ ਬਹੁਤ ਚੰਗਾ ਜੀ, ਸੀਲ ਸਾਊ ਬਹੁਤ ਜ਼ਿਆਦਾ, ਕੋਈ ਐ ਨਹੀਂ ਇਹਦੇ ਵਿੱਚ ਕੋਈ।
ਤੇ ਸੀਲ ਸਾਊ ਬਾਈ? ਠੀਕ ਆ ਜੀ, ਸੀਲ ਸਾਊ ਬਾਈ ਕਹਿੰਦਾ ਪੂਰੀ ਆ, ਦੇਖ ਸਕਦੇ ਹੋ ਤੁਸੀਂ। ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਏ,
ਮਾਨਤਾਨ ਹੋ ਜਾਊਗਾ ਜੀ।
ਖੁੱਲਾ ਡੁੱਲਾ।
ਪਚਾਸੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਖੁੱਲਾ ਡੁੱਲਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊ। ਮੱਝ ਚੰਗੀ ਆ ਜੀ, ਜਾਤ ਬਰੀਡ ਚ ਪੈਂਦੀ ਆ। ਦੋ ਨੰਬਰ ਨੀਲੀ ਰਾਵੀ, ਨਗੀਨਾ ਹੀ ਕਹਿ ਸਕਦੇ ਆ ਆਪਾਂ, ਚੰਗੀ ਆ ਨੀਲੀ ਰਾਵੀ। ਜਾਣਕਾਰੀ ਬਾਈ ਤੋਂ ਲੈ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹਦੇ ਚ ਲਗਭਗ ਹਫ਼ਤੇ ਦੇ ਲਗਭਗ ਪਿਆ,
ਕੱਚੀ ਆ ਜੀ।
ਅੰਦਾਜ਼ਾ ਜਿਹਾ ਵੀ ਹਫ਼ਤਾ ਲੈ ਜੂਗੀ ਹਨਾ।
ਠੀਕ ਆ ਜੀ।
ਦੁੱਧ ਵੀ ਚੰਗਾ ਦਿੱਤਾ ਹੋਇਆ, ਦਿੱਤੇ ਤੋਂ ਪਤਾ ਲੱਗੂ
ਠੀਕ ਠੀਕ ਹੈ, ਮਾਲਕਾਂ ਨੇ ਜਿਹੜਾ ਚੰਗਾ ਕਿਹਾ ਜੀ।
ਕਿਹੜਾ ਚੰਗਾ ਕਿਹਾ। ਆਪਾਂ ਤੇਰਾਂ ਬਾਰਾਂ ਵੀ ਨਹੀਂ ਕਹਿੰਦੇ ਹੁਣ, ਆਪੇ ਜਦੋਂ ਚੋਇਆ ਉਦੋਂ ਪਤਾ ਲੱਗੂਗਾ।
ਠੀਕ ਠੀਕ ਹੈ ਜੀ।
ਦੁੱਧ ਚੰਗਾ ਦੇ।
ਠੀਕ ਹੈ ਜੀ। ਤੇ ਸੀਮਨ ਦਾ ਇਹਦਾ ਦੱਸਿਆ ਮਾਲਕਾਂ ਨੇ?
ਸੀਮਨ ਦਾ ਹੁਣ ਨਹੀਂ ਦੱਸਿਆ, ਪਰ ਜਿਹੜੇ ਹਿਸਾਬ ਤੇ ਬੰਦਿਆਂ ਤੋਂ ਆਈ, ਉਹ ਹਿਸਾਬ ਤੇ ਸੀਮਨ ਚੰਗਾ ਲੱਗਾ ਉਹ।
ਠੀਕ ਆ ਜੀ।
ਮੇਰਾ ਪੁੱਛਿਆ ਉਹਨੇ, ਮੇਰਾ ਨਹੀਂ ਦਿਮਾਗ 'ਚ ਆਇਆ।
ਠੀਕ ਆ ਜੀ।
ਹਾਂ।
ਇਹ ਵੀ ਤੋਰ ਕੇ ਦਿਖਾ ਦਿਓ ਜੀ। ਲਗਭਗ ਬਾਈ ਕਹਿੰਦਾ ਹਫ਼ਤੇ ਦੀ ਕੱਚੀ ਆ, ਬਾਕੀ ਮੌਸਮ ਦੇ ਹਿਸਾਬ ਨਾਲ ਪਸ਼ੂ ਦੋ ਚਾਰ ਦਿਨ ਉੱਪਰ ਵੀ ਲੈ ਜਾਂਦਾ ਤੇ ਦੋ ਚਾਰ ਦਿਨ ਪਹਿਲਾਂ ਵੀ ਸੂ ਪੈਂਦਾ ਗਾ। ਕੱਦ ਕਾਠ ਦੀ ਚੰਗੀ ਆ ਜੀ, ਸੋਹਣੀ ਫੇਸ ਫੇਸ ਕੁਆਲਿਟੀ ਦੇਖ ਸਕਦੇ ਹੋ, ਨੀਲੀ ਰਾਵੀ ਚ ਪੈਂਦੀ ਆ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਤੀਜੇ ਸੂਣਾ ਜੀ।
ਤੀਜੇ ਸੂਏ ਸੂਣਾ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦਾ ਕਰਦੀ ਆਉਂਦੀ ਆ। ਹਫ਼ਤੇ ਤੀਕਰ ਹਵਾਨਾ ਦੁੱਧ ਨਾਲ ਪੂਰਾ ਭਰ ਲੈਣਾ ਜੀ। ਸੋਹਣੀ ਫੇਸ ਕੁਆਲਿਟੀ, ਰੰਗ ਰੂਪ ਦੀ ਸੋਹਣੀ ਆ ਜੀ, ਕੱਦ ਕਾਠ ਦੀ ਚੰਗੀ ਆ। ਮਾਲਕਾਂ ਨੇ ਦੁੱਧ ਦੱਸਿਆ ਕਿ ਪਿਛਲੇ ਸੂਏ ਚੰਗਾ ਦਿੱਤਾ। ਬਾਈ ਕਹਿੰਦਾ ਆਪਾਂ ਹੁਣ ਦੁੱਧ ਕਿਹਾ ਨਹੀਂ ਕਰਨਾ ਬਈ ਇੰਨਾ ਦਿੱਤਾ ਜਾਂ ਇੰਨਾ ਦਿੱਤਾ। ਦੁੱਧ ਸੇਵਾ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਆ ਕਰੋ, ਹਵਾਨੇ ਤੋਂ ਲਾ ਲਿਆ ਕਰੋ, ਜਾਤ ਬਰੀਡ ਤੋਂ ਲਾ ਲਿਆ ਕਰੋ ਤੇ ਤਿਆਰੀ ਤੋਂ ਲਾ ਲਿਆ ਕਰੋ ਜੀ। ਜਿਹੜੇ ਹਿਸਾਬ ਦੀ ਤਿਆਰੀ ਆ ਉਹ ਹਿਸਾਬ ਨਾਲ ਪਸ਼ੂ ਨੇ ਦੁੱਧ ਦੇ ਦੇਣਾ ਹੁੰਦਾ। ਹਵਾਨਾ ਕਰਮ ਵਾਲੀ ਸੋਹਣਾ ਕੱਢਦੀ ਹੁੰਦੀ, ਹਵਾਨੇ ਦੇ ਹਿਸਾਬ ਨਾਲ ਦੁੱਧ ਚੰਗਾ ਦੇ ਦੂ। ਪਿੱਠ ਪੁੜੇ ਦੀ ਸੋਹਣੀ ਆ, ਕੱਦ ਕਾਠ ਦੀ ਵੀ ਚੰਗੀ ਆ, ਬਾਕੀ ਨੀਲੀ ਰਾਵੀ ਚ ਪੈਂਦੀ ਆ।
ਥਣ ਬਹੁਤ ਚੰਗੇ,
ਥਣ ਬਹੁਤ ਸੋਹਣਾ ਲੱਗਿਆ, ਹੱਥੀਂ ਚਵਾਈ ਵਾਲਾ ਐਨ ਨਿਖੜਵੇਂ ਸੋਹਣੇ ਥਣ ਆ ਮੁੱਠੀ ਵਾਲੇ।
ਕੋਈ ਭਾਰ ਪੂਰ ਦੀ ਸਭ ਦੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ, ਥਣਾਂ ਦੀ ਆਪਣੀ ਪੂਰੀ ਜ਼ਿੰਮੇਵਾਰੀ।
ਹਾਂ, ਅਗਲਾ ਪਾਸ ਕਰੂਗਾ ਆਪਾਂ ਕਰਕੇ।
ਤੇ ਇਹਦਾ ਇਹਦਾ ਮੁੱਲ ਬਾਈ?
ਇਹਦਾ ਵੀ ਪਚਾਸੀ ਹਜ਼ਾਰ ਹੀ।
ਫਿਕਸ ਹੀ ਮੁੱਲ ਅੱਜ ਸਾਰੇ।
ਉਹਦਾ ਰੱਖਾਂਗੇ ਮਾੜਾ ਜਿਹਾ ਵਿੱਚ ਤੇ ਬਾਕੀ ਪਚਾਸੀ ਹਜ਼ਾਰ ਹੀ।
ਪਚਾਸੀ ਹਜ਼ਾਰ ਦੀ ਅੱਜ ਸੇਲ ਹੀ ਆ ਜੀ, ਦੀਵਾਲੀ ਆਫਰ ਹੀ ਚੱਲੀ ਜਾਂਦੇ ਆ, ਜਿਹੜੀ ਮਰਜ਼ੀ ਲੈ ਜਾਓ, ਪਚਾਸੀ ਹਜ਼ਾਰ ਰੁਪਈਆ ਜੀ।
ਹਾਂ, ਤੇ ਖੁੱਲਾ ਹੀ ਮਾਨਤਾਨ।
ਖੁੱਲ੍ਹਾ ਹੀ ਮਾਨ ਤਾਨ ਵੀ ਅੱਜ ਬਾਈ ਨੇ ਕਹਿਤਾ ਖੁੱਲ੍ਹਾ ਹੀ ਜਾਣੀ।
ਹਾਂ
ਪਚਾਸੀ ਹਜ਼ਾਰ ਡਿਮਾਂਡ ਆ, ਮਿਲਣੀ ਪਤਾ ਨਹੀਂ ਕਿੱਥੋਂ ਤੀਕਰ ਆ, ਤੇ ਖੁੱਲ੍ਹਾ ਮਾਨ ਤਾਨ ਹੋ ਜਾਊਗਾ ਜੀ।
ਹਾਂ,
ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਹੈ ਜੀ।
ਇਸ ਵਕਤ ਤੇ
ਆਹ ਕੱਟਾ ਹੈ।
ਕੱਟਾ ਦੇਖ ਸਕਦੇ ਹੋ, ਸੋਹਣਾ ਕੱਟਾ ਨਸਲ ਦਾ ਜੀ, ਚੰਗੇ ਸੀਮਨ ਦਾ, ਸ਼ਕਲ ਹੀ ਦੱਸਦੀ ਹੈ ਜੀ।
ਇਹ ਖਣੀ ਕਿ ਚੰਗੇ ਸਾਹਨ ਦਾ, ਜਾਨੀ ਮੈਨੂੰ ਨਹੀਂ ਦੱਸਿਆ ਸੀ, ਭੁੱਲ ਗਿਆ ਮੈਂ। ਹਾਂ,
ਤੇ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਸਹੀ ਤੀਜੇ ਸੂਏ ਸੂਈ ਵੀ ਹੈ।
ਤੇ ਗਿਆਰਾਂ ਕਿੱਲੋ ਦੁੱਧ।
ਗਿਆਰਾਂ ਕਿਲੋ ਨੈਟ ਦੁੱਧ ਹੈ ਇਹਦਾ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਹੋ ਗਏ ਨੇ ਦਸ ਦਿਨ।
ਦਸਾਂ ਦਿਨਾਂ, ਯਾਨੀ ਦੁੱਧ ਪਲੱਸ ਪਲੱਸ ਕਰ ਜੂਗੀ ਜਾਂ?
ਇਹ ਦੇ ਦੂ ਤਿੰਨ ਕਿਲੋ ਦੁੱਧ ਹੋਰ। ਹਾਂ, ਆਪਾਂ ਦਾਣਾ ਦੂਣਾ ਤਾਂ ਪਾਉਣੇ ਆ ਇਹਨਾਂ ਨੂੰ ਪੂਰਾ, ਪਰ ਅਸੀਂ ਜੇ ਲੇਟੀ ਲੂਟੀ ਗੁੜ ਗੜ ਉਹ ਆਥਣ ਦਾ ਟਾਈਮ ਹੈ, ਅਸੀਂ ਗੁੜ ਕਾੜਾ ਬਣਾਉਂਦੇ ਹੀ ਨਹੀਂ, ਨਾ ਕਾੜਾ ਨਾ ਲੇਟੀ ਨਾ ਕੁਛ, ਕੱਲਾ ਦਾਣਾ ਤੇ ਪੱਠੇ ਪਾਉਣੇ ਆ ਬਸ, ਜਿਹਦੇ ਨਾਲ ਪਸ਼ੂ ਰੱਜਿਆ ਤੇ ਸੋਹਣਾ ਲੱਗੇ ਬਸ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪੇ ਅਗਲਾ ਪਾਊਗਾ ਤੇ ਦੁੱਧ ਵਧਾਊ।
ਠੀਕ ਆ। ਅੱਜ ਦਾ ਦੁੱਧ ਨੈੱਟ ਤਿਆਰ ਆ।
ਅੱਜ ਚੋ ਲੇ ਬੰਦਾ
ਤੇ ਕਿੰਨੇ ਟਾਈਮ 'ਚ ਹੋ ਸਕਦਾ ਜੀ
ਜਿੰਨਾ ਮਰਜ਼ੀ ਚੋਈ ਜਾਵੇ, ਜਿਹੜੀ ਗੱਲ ਕਹਿਤੀ ਉਹੀ ਨਿਕਲੂ।
ਆਪਣੇ ਘਰੇ? ਠੀਕ ਆ ਜੀ।
ਹਾਂ,
ਦੁੱਧ ਬਾਈ ਕਹਿੰਦਾ ਜਿੰਨਾ ਟਾਈਮ ਮਰਜ਼ੀ ਚਵਾਈ ਕਰ ਲਓ ਜੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ, ਦਸ ਟਾਈਮ। ਤੇ ਹਵਾਨਾ ਕਰਮ ਵਾਲੀ ਦਾ ਇਹਨੂੰ ਸੋਹਣਾ ਦੇਖ ਸਕਦੇ, ਥਣਾਂ ਦੇ ਸਾਈਜ਼ ਸੋਹਣੇ। ਤੇ ਬਾਈ ਸੀਲ ਸਾਊ ਪੂਰੀ ਹੈ ਜੀ?
ਸੀਲ ਬਹੁਤ ਜ਼ਿਆਦਾ ਹੈ।
ਪੂਰੀ ਸੀਲ ਸਾਊ ਆ।
ਹਾਂ,
ਤੀਜੇ ਸੂਏ ਸੂਈ ਆ, ਮਗਰ ਬੱਚਾ ਕੱਟਾ ਜੀ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣੀ ਆ। ਚਾਰੇ ਥਣ ਐਨ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਦੇਖ ਸਕਦੇ ਹੋ, ਹੱਥੀਂ ਚਵਾਈ ਵਾਲੇ, ਸੀਲ ਸਾਊ ਪੂਰੀ ਆ। ਬਾਕੀ ਆ ਕੇ ਤਸੱਲੀ ਕਰ ਲਿਓ ਬਾਈ ਦੇ ਘਰੇ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ ਤੇ ਚਾਹੇ ਛੇ ਟਾਈਮ ਚਵਾਈ ਕਰ ਲਿਓ। ਤੀਜੇ ਸੂਏ ਸੂਈ ਆ, ਲਗਭਗ ਦਸਾਂ ਦਿਨਾਂ ਦੀ ਸੂਈ ਤੇ ਗਿਆਰਾਂ ਕਿਲੋ ਦੁੱਧ ਤਿਆਰ ਆ।
ਹਲਾ ਜਾ
ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹੌਲੀ ਕਰੀ।
ਤੇ ਇਹਦਾ ਮੁੱਲ ਬਾਈ?
ਪਚਾਸੀ।
ਇਹਦਾ ਵੀ ਪਚਾਸੀ ਹਜ਼ਾਰ ਹੀ ਮੁੱਲ ਆ, ਰੇਟ ਇੱਕੋ ਹੀ ਆ ਜੀ ਸਾਰਿਆਂ ਦੇ। ਤੇ ਇਹ ਮੱਝ ਜੀ?
ਇਹ ਮੱਝ ਉਹੀ ਹੈ, ਵਿਚਾਰ ਤਾਂ ਇਹਦਾ ਘਰੇ ਰੱਖਿਆ ਹੋਇਆ ਹਨਾ, ਤੇ ਬਾਕੀ ਜੇ ਵਿਕ ਗਈ ਤਾਂ ਚੱਲ ਕੋਈ ਨਹੀਂ ਵੇਚ।
ਅੱਛਾ ਜੀ। ਹਾਂ, ਕੇਰਾਂ ਮੋਟੀ ਡਿਟੇਲ ਦੱਸ ਦਿਓ ਜੀ ਇਹਦੀ।
ਇਹਦਾ ਦੁੱਧ ਤੇਰਾਂ ਚੌਦਾਂ ਕਿਲੋ ਤਿਆਰ ਹੈ।
ਤਿਆਰ ਆ। ਬੱਚਾ ਜੀ ਉਹ ਵਾਲਾ?
ਬੱਚਾ ਇਹਦਾ ਉਹ ਬੈਠਾ।
ਤੇਰਾਂ ਚੌਦਾਂ ਕਿਲੋ ਤਿਆਰ ਆ ਜੀ, ਆ ਕੇ ਚਵਾਈ ਕਰ ਸਕਦਾ ਦੋ ਟਾਈਮ ਚਾਰ ਟਾਈਮ। ਕਿੰਨਵੇਂ ਸੂਏ ਸੂਈ ਆ ਜੀ?
ਹੋਊਗੀ ਚੌਥੇ ਦਾ।
ਚੌਥੇ ਸੂਏ ਸੂਈ ਵੀ ਆ। ਬਾਕੀ ਥਣਾਂ ਵਗੈਰਾ ਦੀ ਓਕੇ ਹੀ ਹੋਊ, ਠੰਡੀ ਸੀਲ?
ਬਹੁਤ ਬਹੁਤ ਸਾਰਾ ਕੁਝ ਹੀ ਓਕੇ ਆ ਜੀ ਇਹਦਾ,
ਪੂਰੀ ਠੰਡੀ ਸੀਲ ਆ। ਵੈਸੇ ਬਾਈ ਕਹਿੰਦਾ ਵਿਚਾਰ ਘਰੇ ਰੱਖੇ ਦਾ, ਪਰ ਜੇ ਕਿਸੇ ਵੀਰ ਨੂੰ ਪਸੰਦ ਆ ਗਈ ਤਾਂ ਸੇਲ ਕਰ ਦੇਣਗੇ ਤੇ ਮੁੱਲ ਬਾਈ ਦਾ ਫੋਨ ਤੇ ਹੀ ਕਰਨਗੇ ਇਹਦਾ।
ਸੇਲ ਕਰ ਦਿਆਂਗੇ।
ਕੀ ਕਰਨਾ ਵੀਡੀਓ 'ਚ ਜੀ?
ਨਹੀਂ, ਫੋਨ ਤੇ ਹੀ ਕਰ ਲਓ।
ਫੋਨ ਤੇ ਕਰ ਲਾਂਗੇ। ਤੇ ਇੱਕ ਤੁਹਾਨੂੰ ਨਗੀਨਾ ਬੂਰੀ ਨੀਲੀ ਰਾਵੀ ਦਾ ਲੈ ਕੇ ਆਏ ਆ। ਪਹਿਲਾਂ ਜੀ ਇਹਨੂੰ ਤੋੜ ਕੇ ਦਿਖਾ ਦਿਓ, ਡਿਟੇਲ ਆਪਾਂ ਇਹਦੀ ਬਾਅਦ ਚ ਪੁੱਛਾਂਗੇ ਜੀ। ਰੰਗ ਰੂਪ ਦੀ ਸੋਹਣੀ ਆ, ਜਾਤ ਬਰੀਡ ਦੀ ਫੁੱਲ ਆ ਤੇ ਕੱਦ ਕਾਠ ਵੀ ਚੰਗਾ ਕਰੂ ਜੀ, ਕਿਉਂਕਿ ਪੂਰੀ ਨਸਲ ਦੀ ਕੱਟੀ ਆ ਜੀ।
ਬਾਕੀ ਵਾਹ ਚੱਲ।
ਸਿੰਗ ਦੇਖ ਸਕਦੇ ਹੋ ਪੂਰਾ ਕੁੰਡਾ, ਪੂਰੀ ਟੌਪ ਦੀ ਬੂਰੀ ਨੀਲੀ ਰਾਵੀ ਦੀ ਖਾਸ ਡਿਮਾਂਡ ਆ ਅੱਜ ਦੇ ਟਾਈਮ ਦੀ, ਤੇ ਉਹਦੇ ਵਾਸਤੇ ਨੀਲੀ ਰਾਵੀ ਦਾ ਨਗੀਨਾ ਹੀ ਕਹਿ ਸਕਦੇ ਆ। ਤੇ ਡਿਟੇਲ ਬਾਈ ਰੋਕ ਲਓ, ਇੱਥੇ ਦੱਸ ਦਿਓ ਜੀ। ਉਮਰ ਦੱਸੋ ਜੀ ਇਹਦੀ ਕਿੰਨੀ ਹੈ?
ਉਮਰ ਇੱਕ ਸਾਲ ਹੈ ਜੀ।
ਪੂਰਾ ਇੱਕ ਸਾਲ ਜੀ।
ਹਾਂਜੀ।
ਤੇ ਮਾਂ ਦਾ ਮਿਲਕ ਰਿਕਾਰਡ ਬਾਈ ਇਹਦਾ?
ਚੰਗਾ ਦੱਸਿਆ ਇਹਦਾ, ਸੋਲਾਂ ਸਤਾਰਾਂ ਕਿਲੋ ਦੱਸਿਆ।
ਇਹਦਾ ਠੀਕ ਹੈ ਜੀ।
ਤਕਰੀਬਨ ਇਹ ਡਾਇਮੰਡ ਦੀ ਧੀ ਹੈ, ਉਹਨਾਂ ਮੁਤਲਕ ਹੈ, ਪਰ ਆਪਾਂ ਪੱਕਾ ਨਹੀਂ, ਆਪਾਂ ਨੂੰ ਕਿਹੜਾ ਉਹਨਾਂ ਨੇ ਕੋਈ ਟੀਕਾ ਦਿੱਤਾ ਜਾਂ ਆਪਾਂ ਕਰਵਾ ਕੇ ਲਿਆਏ ਆ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰਾ ਵਿਚਾਰ ਉਹ ਸੀਗਾ ਵੀ ਵੀ ਉਹ ਜਿਹੜਾ ਮੇਲਾ ਧਨੌਲੇ ਲੱਗਣਾ ਭਿੰਦੀ ਸੰਧੂ ਵਾਲਾ, ਤੇ ਉਹਦੇ ਤੇ ਆਪਾਂ ਇਹਨੂੰ ਲਿਜਾਵਾਂਗੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਜੇ ਕੋਈ ਵੀਰ ਲੈ ਗਿਆ, ਕਿਸੇ ਨੂੰ ਪਸੰਦ ਆ ਗਈ।
ਚਲ ਕੋਈ ਨਹੀਂ, ਜੇ ਕੋਈ ਲੈ ਗਿਆ ਤਾਂ ਫਿਰ ਲੈ ਜੇ ਫਿਰ ਹੁਣ।
ਠੀਕ ਹੈ ਜੀ। ਝੋਲੀ ਦਿਖਾ ਦਿੰਦੇ ਆ ਜੀ ਤੁਹਾਨੂੰ, ਬਹੁਤ ਸੋਹਣੀ ਝੋਲੀ ਹੈ ਜੀ ਇਹਦੀ।
ਹੂੰ ਥਣ ਦੇਖੋ ਇਹਦੇ।
ਐਨ ਥਣ ਦੇਖੋ ਜੀ, ਨਿੱਖੜਵਾਂ ਕੱਲਾ ਕੱਲਾ ਲੱਗਿਆ ਵਾ ਜੀ, ਪੂਰਾ ਟੌਪ ਦਾ ਥਣ ਕੱਢਣਾ।
ਹਾਂ ਹੂੰ
ਬਾਕੀ ਝੋਲੀ ਦੀ ਢਿੱਲ ਦੇਖ ਸਕਦੇ ਹੋ। ਪਿੰਡਾ ਆਪਾਂ ਕਹਿ ਦਿੰਦੇ ਗੋਲ ਪਿੰਡੇ ਦੀ, ਪੂਰੀ ਬਾਡੀ ਬਣਤਰ ਗੋਲ ਆ ਜੀ। ਬਾਕੀ ਸਿੰਗ ਵੀ ਕੁੰਡਾ ਕਰੂਗੀ, ਫੇਸ ਕੁਆਲਿਟੀ ਵੀ ਸੋਹਣੀ। ਮੁੱਲ ਬਾਈ ਇਹਦਾ?
ਇਹ ਜਿਹਨੂੰ ਆਪਾਂ ਸਹੀ ਬੂਰੀ ਨੀਲੀ ਰਾਵੀ ਕਹੀਏ ਨਾ, ਸਹੀ ਇਹ ਹੈ।
ਹਾਂਜੀ, ਸਹੀ ਪੂਰੀ ਨੀਲੀ ਰਾਵੀ, ਸਹੀ ਨਿਸ਼ਾਨੀਆਂ ਦੇਖ ਲਓ ਜੀ, ਪੂਛ, ਪੈਰ, ਫੇਸ, ਅੱਖਾਂ, ਪੂਰੀਆਂ ਨਿਸ਼ਾਨੀਆਂ ਜੀ ਸਾਰੀਆਂ।
ਇਹਦੇ ਵਿੱਚ ਹਰ ਹਰ ਕਿਤੋਂ ਵੀ ਜੇ ਬੰਦਾ ਕਹੇ ਦੇ ਸੂ ਤੋਂ, ਧੁੰਨੀ ਤੋਂ ਜਾਂ ਕਿਤੋਂ ਜਾਂ ਥਣਾਂ ਤੋਂ, ਆ ਦੇਖੋ ਥਣ ਏਡਾ ਏਡਾ ਥਣ,
ਹਾਂਜੀ ਹਾਂਜੀ। ਥਣ ਬਹੁਤ ਸੋਹਣਾ ਜੀ,
ਹਾਂ ਫਿਰ ਸੀਲ ਆ ਦੇਖੋ।
ਪੂਰੀ ਹੈ ਜੀ।
ਹਾਂ।
ਐ ਨਹੀਂ ਵੀ ਇਹ ਆ ਦੇਖੋ।
ਤੇ ਚੰਗੀ ਸੇਵਾ ਗੌਰ ਹੋ ਜਾਏ ਤਾਂ ਟੌਪ ਦੀ ਝੋਟੀ 'ਚ ਨਾ ਆਊਗਾ ਇਹ ਤਾਂ ਜੀ, ਮੇਲਿਆਂ ਵਾਲੀ ਝੋਟੀ ਤਿਆਰ ਹੋ ਸਕਦੀ ਆ ਚੰਗੀ ਸੇਵਾ ਗੌਰ ਹੋ ਜਾਏ।
ਨਹੀਂ ਹੋਊਗੀ ਜੀ, ਆਪਾਂ ਰੱਖੀ ਮੇਲੇ ਵਾਸਤੇ ਹੈ।
ਠੀਕ ਹੈ ਜੀ।
ਇਹ ਮੂਲੋਂ ਹੀ ਇਹਦੀ ਕਿਸਮਤ ਮਾੜੀ ਹੋਈ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਨਹੀਂ ਬਾਹਰ ਨਹੀਂ ਨਹੀਂ ਆ ਸਕਦੇ, ਕਿਉਂਕਿ ਆਪਣੀ ਉਮਰ ਪਸ਼ੂਆਂ 'ਚ ਹੀ ਲੰਘੀ ਹੈ।
ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ।
ਹਾਂ, ਆਪਾਂ ਕਿਹੜੇ ਵੇਚਣ ਮਾਰੇ ਕਹਿੰਦੇ ਆ ਵੀ ਇਹ ਮੇਲੇ ਤੇ ਆਊਗੀ ਬਈ ਤੁਸੀਂ ਲੈ ਜਾਓ, ਆਪਾਂ ਤਾਂ ਕਹਿੰਦੇ ਵੀ ਰੱਖੀ ਹੈ।
ਹਾਂਜੀ। ਠੀਕ ਹੈ ਜੀ। ਤੇ ਮੁੱਲ ਬਾਈ ਇਹਦਾ?
ਹਾਂ, ਮੁੱਲ ਵੇਖ ਲਾਂਗੇ ਫਿਰ, ਜਿਵੇਂ
ਜੇ ਕਿਸੇ ਵੀਰ ਨੂੰ ਸ਼ਾ ਇੱਕ ਜੇ ਕਿਸੇ ਸ਼ੌਂਕੀ ਵੀਰ ਨੂੰ ਪਸੰਦ ਹੈ ਜੀ ਤੇ ਮੁੱਲ।
ਸ਼ੌਂਕੀ ਵੀਰ ਹੋਇਆ ਕੋਈ, ਸ਼ੌਂਕੀ ਨੂੰ ਤਾਂ ਪਤਾ ਹੀ ਹੈ ਕੀ ਮੁੱਲ ਆ ਹਨਾ।
ਹਾਂਜੀ।
ਬਾਕੀ ਫਿਰ ਸਭ ਨੂੰ ਪਤਾ ਹੀ ਆ, ਆਪਾਂ ਕਿਸੇ ਨੂੰ ਮਾੜਾ ਕਦੋਂ ਕਹੀਏ ਹਨਾ।
ਸਹੀ ਗੱਲ ਹੈ। ਤੇ ਮੁੱਲ ਇਹਦਾ ਬਾਈ ਫੋਨ ਤੇ ਹੀ ਕਰ ਲੈਣਗੇ, ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਕੱਟੀ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ। ਪਿੰਡਾ ਵੀ ਪਤਲਾ, ਫੇਸ ਕੁਆਲਿਟੀ ਵੀ ਸੋਹਣੀ ਆ ਤੇ ਜਾਤ ਬਰੀਡ ਵੀ ਪੂਰੀ ਆ ਜੀ।
ਪੈਰਾਂ ਦੀ ਵੀ ਦੇਖੋ ਪੂਰੀ।
ਪੂਰੀ ਜਾਤ, ਤੋਰਾ ਬਹੁਤ ਵਧੀਆ ਦੇਖ ਸਕਦੇ ਹੋ। ਖੜਨੀ ਗੋਡਣੀ ਵੀ ਉੱਚੀ ਗੋਡਣੀ ਦੀ ਹੈ ਜੀ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਦੋ ਮਹੀਨੇ ਦੇ ਲਗਭਗ ਸੂਈ ਹੈ ਜੀ।
ਠੀਕ ਆ। ਬੱਚਾ ਜੀ?
ਬੱਚਾ ਮਰ ਗਿਆ ਜੀ।
ਬੱਚਾ ਮਰ ਗਿਆ। ਦੁੱਧ ਕਿੰਨਾ ਜੀ?
ਦੁੱਧ ਛੇ ਸੱਤ ਕਿਲੋ।
ਛੇ ਸੱਤ ਕਿੱਲੋ ਤਿਆਰ ਆ।
ਹਾਂਜੀ।
ਤੇ ਏ ਆਈ ਵਗੈਰਾ ਹੋਈ ਹੈ ਜੀ?
ਰਾਤ ਟੀਕਾ ਲਵਾਤਾ ਇੱਕ, ਅੱਜ ਲਵਾਤਾ।
ਇੱਕ ਅੱਜ ਦਾ ਆਪਾਂ ਖਾਲੀ ਮੰਨ ਕੇ ਦੇਣੀ ਹੈ ਜੀ।
ਹਾਂਜੀ। ਹਾਂ ਹਾਂ, ਹੋਰ ਗੱਭਣ ਤਾਂ ਕਾਹਦਾ ਹੁਣ।
ਠੀਕ ਹੈ ਜੀ। ਬਾਈ ਕਹਿੰਦਾ ਟੀਕਾ ਭਰਾਤਾ ਜੀ, ਬਾਕੀ ਅਗਲੇ ਦੀ ਕਿਸਮਤ। ਛੇ ਸੱਤ ਕਿਲੋ ਨੈਟ ਤਿਆਰ ਆ। ਕਿੰਨੀ?
ਤਿਆਰ ਹੈ, ਸੱਤ ਕਿਲੋ ਤਾਂ ਤਿਆਰ ਹੀ ਹੈ।
ਸੱਤ ਕਿਲੋ ਨੈਟ ਤਿਆਰ ਆ।
ਰਹਿ ਵੀ ਜਾਊ ਅੰਦਰ, ਕਿਹੜਾ ਕੋਈ ਨੁਕਸ ਹੈ ਇਹਦੇ 'ਚ।
ਠੀਕ ਹੈ ਜੀ। ਤੇ ਆ ਕੇ ਤਸੱਲੀ ਕਰ ਲਿਓ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ।
ਸਾਡੇ ਕੋਲੇ ਮਿਲਦੀ ਹੈ ਇਹਦੇ ਨਾਲ।
ਬੱਚਾ ਐਕਸਪਾਇਰੀ ਹੋ ਗਿਆ ਇਹਦੇ ਤੇ,
ਹਾਂ, ਇਹਦੇ ਤਾਂ ਬਸ ਇੰਨਾ ਕੁ ਹੈ,
ਇਹਦੇ ਤੇ ਮਿਲਦੀ ਆ ਪਹਿਲਾਂ ਹੀ ਤਾਂ।
ਬਸ ਇਹਦੇ ਤੇ ਮਿਲਦੀ ਆ, ਬੱਚਾ ਹੀ ਹੈ, ਮਾਰਨਾ ਨਹੀਂ ਇਹਦੇ ਜਮਾਂ।
ਠੀਕ ਹੈ ਭਾਈ।
ਬਸ ਕੇਰਾਂ ਇਹਦੇ ਐਂ ਐਂ ਕਰ ਹੱਟ, ਆਵੇ ਕੋਲੇ ਹੀ ਪਿਆ ਇਹਦੇ।
ਠੀਕ ਹੈ ਜੀ। ਠੀਕ ਹੈ, ਇਹ ਵੀ ਨਾਲ ਹੀ ਦੇ ਦਾਂਗੇ।
ਇਹ ਵੀ ਨਾਲ ਹੀ ਦੇਣਾ।
ਠੀਕ ਹੈ ਜੀ। ਤੇ ਇਹਦਾ ਮੁੱਲ ਜੀ?
ਇਹਦਾ ਮੁੱਲ ਪਚਵੰਜਾ ਹਜ਼ਾਰ।
ਠੀਕ ਹੈ ਜੀ। ਮਾਨਤਾਨ ਉਹਦੇ ਚ?
ਉਹ ਤਾਂ ਹੋ ਹੀ ਜਾਣਾ
ਠੀਕ ਹੈ ਜੀ। ਜਿਹੜਾ ਵੀ ਕਿਸੇ
ਜੀ। ਜਿਹਦੇ ਜਿਹਦੇ ਕੱਲੀ ਮਾਤਾ ਨੇ ਜਾਂ ਭੈਣ ਨੇ ਕਿਸੇ ਨੇ ਚੋਣੀ, ਉਹ ਤਾਂ ਨਾ ਹੀ ਆਵੇ।
ਉਹਦੇ ਹੱਥ ਦੀ ਹੈ ਨਹੀਂ।
ਜੇ ਕੋਈ ਹੋ ਸਕਦਾ ਟਿਕ ਜੇ, ਬੱਚਾ ਮਰੇ ਤੋਂ ਤਾਂ ਇੰਨਾ ਹੀ ਤੰਗ ਕੀਤਾ ਇਹਨੇ ਨਾ, ਸਕੰਜੇ ਨੂੰ ਵੀ ਹਿਲਾਤਾ।
ਅੱਛਾ ਜੀ।
ਉਦੋਂ ਬਾਅਦ ਟਿਕਦੀ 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 ਹੁਣ ਇਹਦਾ ਕਾਫੀ ਫਰਕ ਪੈ ਗਿਆ।
ਠੀਕ ਹੈ ਜੀ।
ਅੱਜ ਬਾਲਟੀ 'ਚ ਚੋਇਆ ਤੇ ਅਗਲੇ ਦੇ ਘਰੇ ਦਸ ਦਿਨ ਨਹੀਂ ਇਹਨੇ ਖਰਾਬ ਕਰੂਗੀ ਪੂਰਾ, ਜੱਗ 'ਚ ਹੀ ਚੋਊਗੀ।
ਜੱਗ ਦੀ ਜੋ ਨਾ ਪੈਣੀ। ਠੀਕ ਹੈ ਜੀ।
ਤੇ ਜੇ ਮਾਤਾ ਨੇ ਤੇ ਭੈਣ ਨੇ ਚੋਣੀ ਫਿਰ ਲਿਜਾਵੇ ਹੀ ਨਾ।
ਠੀਕ ਹੈ ਜੀ।
ਹਾਂ
ਬੰਦੇ ਗਾਂਹ ਵਾਲੇ ਵੀ ਤਕੜੇ ਹੋਣ ਚੋਣ ਵਾਲੇ।
ਹਾਂ, ਤਕੜੇ, ਹਾਂ, ਉਹ ਉਹ ਜਾਵੇ, ਉਹ ਹੈ ਚੰਗੀ।
ਠੀਕ ਹੈ ਜੀ।
ਇਹ ਨਹੀਂ ਵੀ ਜੇ ਬੈਠਾ ਤੇ ਦੋ ਢਾਈ ਮਿੰਟ ਵਿੱਚ ਚੋ, ਇੰਨਾ ਵੀ ਨਹੀਂ ਕਰਦੀ ਵੀ ਕਿਤੇ ਚੱਕ ਕੇ ਮਾਰਦੀ ਹੈ, ਬਸ ਆ ਆ ਹੱਥ ਹੈ, ਬਸ ਐਂ ਕਰੀ ਜਾਂਦੀ, ਇੰਨਾ ਕੁ ਬਾਲਟੀ 'ਚ ਬਾਹਰ ਡੋਲ ਦੂਗੀ।
ਅੱਛਾ ਜੀ। ਠੀਕ ਹੈ ਜੀ, ਥੋੜ੍ਹਾ ਜਿਹਾ। ਠੀਕ ਹੈ ਜੀ।
ਅਸੀਂ ਤਾਂ ਲਾਉਣੇ ਮਿੰਟ,
ਠੀਕ ਹੈ ਜੀ।
ਤੇ ਫਿਰ ਉਹ ਮੁੜ ਕੇ ਲਾਂਭਾ ਨਾ ਦੇਵੇ ਤੇ ਜਾਂ ਆ ਨਾਲ ਲੈ ਜੀ।
ਠੀਕ ਹੈ।
ਠੀਕ ਹੈ ਜੀ।
ਬਸ।
ਮੁੱਲ ਪਚਵੰਜਾ ਹਜ਼ਾਰ।
ਮੁੱਲ ਪਚਵੰਜਾ।
ਠੀਕ। ਬਾਕੀ ਜਿਹੜਾ ਵੀ ਕਿਸੇ ਨੂੰ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਮੁੱਲ ਰੇਟ ਜਿਹੜੇ ਕੀਤੇ ਗਏ ਆ ਕੋਈ ਫਿਕਸ ਨਹੀਂ, ਮਾਣ ਤਾਣ ਹੋ ਜਾਊਗਾ ਜੀ।